ਮੈਂ ਡਾਕਟਰ ਵਿਕਾਸ ਕੱਕੜ, ਡਾਕਟਰ ਰਵੀ ਮਹਾਜਨ ਸਰ ਦੇ ਨਾਲ ਅੱਜ ਤੁਹਾਨੂੰ ਬਰੀਫ ਕਰ ਰਿਹਾ ਜਿਹੜੀ ਅਸੀਂ ਅੱਗੇ ਕਾਨਫਰੰਸ ਕਰ ਰਹੇ ਹਾਂ ਡਾਇਬਟਿਕ ਫੁੱਟ ਸੁਸਾਇਟੀ ਆਫ ਇੰਡੀਆ ਦੀ। ਇਹ ਇੱਕ ਇੰਟਰਨੈਸ਼ਨਲ ਕਾਨਫਰੰਸ ਹੈ ਜਿਹਦੇ ਵਿੱਚ ਦੁਨੀਆ ਦੀਆਂ ਮੰਨੀਆਂ ਹੋਈਆਂ ਤਿੰਨ ਸੁਸਾਇਟੀਜ਼ ਜਿਹੜੀਆਂ ਕਿ ਜਿਹੜੀਆਂ ਕਿ ਸ਼ੂਗਰ ਨਾਲ ਖਰਾਬ ਪੇਸ਼ੈਂਟਸ ਦੇ ਪੈਰਾਂ ਦਾ ਹੀ ਇਲਾਜ ਕਰ ਰਹੀਆਂ ਨੇ, ਸ਼ੂਗਰ ਨਾਲ ਖਰਾਬ ਪੈਰਾਂ ਦਾ ਹੀ ਇਲਾਜ ਕਰ ਰਹੀਆਂ ਨੇ, ਉਹ ਇਕੱਠੀਆਂ ਹੋ ਰਹੀਆਂ ਨੇ, ਜਿਹਦੇ ਚ ਡੀ ਫੁੱਟ ਇੰਟਰਨੈਸ਼ਨਲ, ਆਈਏਡੀਐਫਐਸ ਐਂਡ ਤੇ ਡੀਐਫਐਸਆਈ, ਇਹ ਤਿੰਨ ਬਾਡੀਜ਼ ਆ ਰਹੀਆਂ ਨੇ। ਅਗਲੇ ਚਾਰ ਦਿਨ ਤੀਹ, ਇਕੱਤੀ, ਇੱਕ, ਦੋ ਇਹ ਸਾਡੇ ਨਾਲ ਰਹਿਣਗੇ। ਦੁਨੀਆ ਦੇ ਹਰ ਕੋਨੇ ਤੋਂ ਡਾਕਟਰ ਇਸ ਕਾਨਫਰੰਸ ਸ਼ਰੀਕ ਹੋ ਰਹੇ ਨੇ ਅਤੇ ਉਹ ਆਪਣੀ ਐਕਸਪਰਟ ਜਿਹੜੇ ਵੀ ਨੇ ਆਪਣੀ ਨੌਲੇਜ ਸਾਡੇ ਨਾਲ ਸ਼ੇਅਰ ਕਰਨਗੇ। ਮੈਨੂੰ ਇਹ ਦੱਸ ਕੇ ਖੁਸ਼ੀ ਹੋ ਰਹੀ ਹੈ ਕਿ ਇਹ ਜਿਹੜੀ ਕਾਨਫਰੰਸ ਨਾਰਥ 'ਚ ਦਸ ਸਾਲ ਪਹਿਲਾਂ ਦੋ ਹਜ਼ਾਰ ਪੰਦਰਾਂ ਵਿੱਚ ਪੀਜੀਆਈ 'ਚ ਹੋਈ ਸੀ ਤੇ ਉਹਦੇ ਬਾਅਦ ਪਿਛਲੇ ਦਸ ਸਾਲਾਂ 'ਚ ਕਾਨਫਰੰਸ ਇੱਥੇ ਨਹੀਂ ਹੋਈ। ਹੁਣ ਅਸੀਂ ਚਾਹੁੰਦੇ ਸਾਂ ਵੀ ਇਹਦੇ 'ਚ ਇੰਨੀ ਇੱਕ ਐਡਵਾਂਸਿਸ ਹੋ ਗਈਆਂ ਹੈ ਸ਼ੂਗਰ ਨਾਲ ਖਰਾਬ ਪੈਰਾਂ ਨੂੰ ਕਿਵੇਂ ਬਚਾਇਆ ਜਾ ਸਕੇ, ਤਾਂ ਕਿ ਹਰ ਇੱਕ ਡਾਕਟਰ ਜੋ ਸਾਡੇ ਇਲਾਕੇ ਦੇ ਨੇ ਉਹਨਾਂ ਨੂੰ ਇਹ ਪਤਾ ਲੱਗੇ ਵੀ ਇਹਨਾਂ ਨੂੰ ਕਿਵੇਂ ਪ੍ਰੀਵੈਂਟ ਕਰ ਸਕਦੇ ਆ। ਕਿਉਂਕਿ ਸ਼ੂਗਰ, ਜਿਵੇਂ ਕਿ ਅੱਗੇ ਗੱਲ ਹੋਈ ਹੈ, ਸ਼ੂਗਰ ਉਹਨਾਂ ਲੋਕਾਂ ਨੂੰ ਹੁੰਦੀ ਹੈ ਜਿਹੜੇ ਲਗਭਗ ਚਾਲੀ ਪੰਤਾਲੀ ਸਾਲ ਦੇ ਹੁੰਦੇ ਨੇ ਤੇ ਜਿਨ੍ਹਾਂ ਜਿਹੜੇ ਮੇਨ ਬ੍ਰੈਡ ਅਰਨਰ ਹੁੰਦੇ, ਘਰ ਦੀ ਰੋਟੀ ਕਮਾਉਣ ਵਾਲਾ ਉਹੀ ਬੰਦਾ ਹੁੰਦਾ ਹੈ, ਤੇ ਜੇ ਉਹਦਾ ਹੀ ਪੈਰ ਖਰਾਬ ਹੋ ਜਾਏ ਜਾਂ ਕੱਟਣਾ ਪੈ ਜਾਏ ਤੇ ਉਹ ਸੁਸਾਇਟੀ ਲਈ, ਫੈਮਿਲੀ ਲਈ ਇੱਕ ਵੱਡਾ ਲਾਸ ਹੈ, ਹੈ ਨਾ। ਸੋ ਇੱਕ ਇਸ ਬਾਰੇ ਬਰੀਫ ਕਰਦਾ ਹੋਇਆ ਮੈਂ ਤੁਹਾਨੂੰ ਦੱਸਾਂਗਾ ਵੀ ਇਸ ਕਾਨਫਰੰਸ ਵਿੱਚ ਲਗਭਗ ਦੁਨੀਆ ਦੇ ਹਰ ਕੋਨੇ ਤੋਂ ਜਿਹੜੇ ਵੀ ਸਪੈਸ਼ਲਿਸਟ ਡਾਕਟਰ ਨੇ ਉਹ ਸਾਡੇ ਨਾਲ ਸ਼ਰੀਕ ਹੋ ਰਹੇ ਨੇ, ਜਿਵੇਂ ਕਿ ਡਾਕਟਰ ਲੂਇਸ ਮਾਰਟਿਨ ਇਟਲੀ ਤੋਂ ਆ ਰਹੇ ਨੇ, ਡਾਕਟਰ ਵਿੰਡੀ ਕਾਲ ਯੂ ਐਸ ਏ ਤੋਂ ਆ ਰਹੇ ਨੇ, ਡਾਕਟਰ ਕੈਥਰੀਨ ਗੁੱਡੇ ਯੂਕੇ ਤੋਂ ਆ ਰਹੇ ਨੇ, ਡਾਕਟਰ ਵੇਨੂ ਇਹ ਪ੍ਰੈਜ਼ੀਡੈਂਟ ਨੇ ਆਈਏਡੀਐਫਐਸ ਦੇ, ਇਹਨਾਂ ਨੂੰ ਸਪੈਸ਼ਲ ਰਿਕੁਐਸਟ ਕੀਤੀ, ਇਹਨਾਂ ਦਾ ਬੜਾ ਸ਼ਡਿਊਲ ਹੈਵੀ ਸੀ ਬਟ he agreed ਕਿ ਮੈਂ ਇੱਥੇ ਆਵਾਂਗਾ। ਡਾਕਟਰ ਵੇਨੂ ਆ ਰਹੇ ਨੇ, ਡਾਕਟਰ ਅਬਾਸ ਆ ਰਹੇ ਨੇ ਤੰਜ਼ਾਨੀਆ ਤੋਂ, ਇਹ ਡੀ ਫੁੱਟ ਇੰਟਰਨੈਸ਼ਨਲ ਦੇ ਪ੍ਰੈਜ਼ੀਡੈਂਟ ਨੇ, ਡਾਕਟਰ ਰਾਬਰਟ ਬੈਮ, ਡਾਕਟਰ ਹਰੀਕ੍ਰਿਸ਼ਨ ਨਾਇਰ, ਇਹ ਅਥਾਰਟੀ ਨੇ ਉੱਥੇ ਮਲੇਸ਼ੀਆ 'ਚ, ਇਹ ਆ ਰਹੇ ਨੇ। ਇੱਕ ਡਾਕਟਰ ਜੇਪੀ ਹੋਂਗ ਨੇ, ਇਹ ਸਾਊਥ ਕੋਰੀਆ ਤੋਂ ਆ ਰਹੇ ਨੇ, ਇਹ ਬਹੁਤ ਹੀ ਰਿਨਾਊਂਡ ਪਲਾਸਟਿਕ ਸਰਜਨ ਨੇ, ਐਡਵਾਂਸਿਸ ਬਰੀਕ ਨਾੜੀਆਂ ਦੀ ਕਿਵੇਂ ਸਰਜਰੀ ਕਰਨੀ ਹੈ ਉਹਦੇ ਬਾਰੇ ਸਾਨੂੰ ਬਹੁਤ ਜ਼ਿਆਦਾ ਨੌਲੇਜ ਸ਼ੇਅਰ ਕਰਨਗੇ ਸਾਡੇ ਨਾਲ। ਪਹਿਲੇ ਦਿਨ ਤੀਹ ਤਰੀਕ ਨੂੰ ਜਿਹੜੀ ਵਰਕਸ਼ਾਪ ਹੋਣੀ ਹੈ ਉਹਦੇ 'ਚ ਕੈਡਵਰਿਕ ਵਰਕਸ਼ਾਪ ਹੋਣੀ ਹੈ, ਜਿਹਦੇ 'ਚ ਅਸੀਂ ਡੈੱਡ ਬੋਡੀ ਦੇ ਉੱਤੇ ਡਾਕਟਰ ਜਿਹੜੇ ਸਾਡੇ ਜੂਨੀਅਰ ਡਾਕਟਰਸ ਨੇ ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ ਵੀ ਕਿਸ ਤਰ੍ਹਾਂ ਨਾਲ ਪੈਰ ਦੀ ਸੰਭਾਲ ਕਰਨੀ ਹੈ, ਕਿਹੜੀਆਂ ਨਾੜਾਂ ਕਿੱਥੇ ਹੁੰਦੀਆਂ ਹੈ, ਕਿਵੇਂ ਡਿਸੈਕਸ਼ਨ ਕਰਨੀ ਹੈ, ਉਹ ਸਾਰਾ ਉਹਨਾਂ ਨੂੰ ਦੱਸਿਆ ਜਾਏਗਾ। ਫਿਰ ਦੋ ਘੰਟੇ ਉਹ ਖੁਦ ਕਰਨਗੇ ਸਾਡੀ ਸੁਪਰਵਿਜ਼ਨ 'ਚ। ਸੋ they will learn ਵੀ ਪੈਰ ਦੀ ਕੀ ਇੰਪੋਰਟੈਂਸ ਆ, ਕਿੱਥੇ ਨਾੜਾਂ ਹੈ, ਕਿੱਥੇ ਕੀ ਹੈ, ਕਿਵੇਂ ਅਸੀਂ ਸਫਾਈ ਕਰਨੀ ਹੈ ਜ਼ਖਮ ਦੀ ਤੇ ਕਿਵੇਂ ਇਹਨੂੰ ਠੀਕ ਕਰਨਾ ਹੈ। ਉਸ ਉਸ ਵੇਲੇ ਸਾਡੇ ਕੋਲ ਨਰਸਿਸ ਵੀ ਹੋਣਗੀਆਂ, ਪੈਰਾਮੈਡੀਕਲ ਡਰੈਸਰਸ ਵਗੈਰਾ ਵੀ ਹੋਣਗੇ। ਇਹ ਪੂਰੀ ਐਜ਼ ਮਲਟੀ ਸਪੈਸ਼ਲਟੀ ਜਿਵੇਂ ਸਰ ਨੇ ਅੱਗੇ ਦੱਸਿਆ ਪ੍ਰੋਗਰਾਮ ਆ, ਜਿਹਦੇ 'ਚ ਪੈਰਾਮੈਡੀਕਲ, ਜੂਨੀਅਰ ਡਾਕਟਰ ਤੋਂ ਲੈ ਕੇ ਸੀਨੀਅਰ ਸਾਰੇ ਇਨਵੋਲਵ ਹੋਣਗੇ, ਹਰ ਮਹਿਕਮੇ ਦੇ ਹੋਣਗੇ। ਮੰਨ ਲਓ ਜੇ ਮਰੀਜ਼ ਹੈ, ਕਈ ਵਾਰ ਸ਼ੂਗਰ ਦਾ ਮਰੀਜ਼ ਪਹਿਲਾਂ ਫਿਜ਼ੀਸ਼ੀਅਨ ਕੋਲ ਜਾਂਦਾ ਹੈ, ਉਹਦੇ ਉਹ ਵੀ ਹੋਣਗੇ ਤੇ ਸ਼ਰੀਕ, ਉਹਨਾਂ ਨੂੰ ਪਤਾ ਹੈ ਵੀ ਕਿੱਥੇ ਮਰੀਜ਼ ਨੂੰ ਸਰਜਨ ਨੂੰ ਰੈਫਰ ਕਰਨਾ ਹੈ, ਤਾਂ ਕਿ ਇਹ ਪੂਰੀ ਟੀਮ ਅਪਰੋਚ ਹੋਵੇ, ਮਰੀਜ਼ ਕਿਤੇ ਵੀ ਨਿਗਲੈਕਟ ਨਾ ਹੋਵੇ। ਮੇਨ ਮਕਸਦ, ਜਿਵੇਂ ਮੈਂ ਅੱਗੇ ਵੀ ਦੱਸਿਆ, ਸਾਡਾ ਇਹ ਆ ਵੀ ਕਿਸੇ ਦਾ ਪੈਰ ਖਰਾਬ ਹੋਵੇ ਨਾ, ਜੇ ਹੋਵੇ ਤੇ ਉਹ ਕੱਟਣਾ ਨਾ ਪਵੇ, ਉਹਨੂੰ ਰਾਜੀ ਕੀਤਾ ਜਾਵੇ। ਦੂਸਰੇ ਦਿਨ ਤੋਂ ਜਿਹੜੀ ਕਾਨਫਰੰਸ ਆ, ਉਹ ਰੈਡੀਸਨ ਬਲੂ 'ਚ ਹੋਏਗੀ ਜੀ। ਪਹਿਲੇ ਦਿਨ ਸਾਡੇ ਨਾਲ ਜਿਹੜੇ ਬੋਡੀ ਆ ਰਹੀ ਆ, ਉਹ ਡੀ ਫੁੱਟ ਇੰਟਰਨੈਸ਼ਨਲ ਹੈ। ਉਹਨਾਂ ਦੇ ਡਾਕਟਰ ਤੇ ਸਾਡੇ ਜਿਹੜੇ ਸੀਨੀਅਰ ਡਾਕਟਰ, ਉਹ ਉੱਥੇ ਲੈਕਚਰ ਦੇਣਗੇ, ਬਰੀਫਿੰਗ ਕਰਨਗੇ ਲੋਕਾਂ ਨੂੰ ਤੇ ਡਿਸਕਸ਼ਨਸ ਹੋਣਗੀਆਂ। ਇੱਕ ਹੋਰ ਮੈਂ ਚੀਜ਼ ਵਧੀਆ ਦੱਸਣਾ ਚਾਹੁੰਦਾ ਵੀ ਇਹ ਕਾਨਫਰੰਸ ਦਾ ਅਸੀਂ ਜਦੋਂ ਸ਼ਡਿਊਲ ਭੇਜਿਆ ਹੈ ਪੰਜਾਬ ਮੈਡੀਕਲ ਕਾਉਂਸਲ ਨੇ, ਦੇ ਵਰ ਵੈਰੀ ਹੈਪੀ। ਉਹਨਾਂ ਨੇ ਸੋਲਾਂ ਘੰਟੇ ਇਸ ਕਾਨਫਰੰਸ ਨੂੰ ਦਿੱਤੇ ਆ। ਨਾਰਮਲੀ ਕਿਸੇ ਵੀ ਕਾਨਫਰੰਸ ਨੂੰ ਤਿੰਨ ਜਾਂ ਚਾਰ ਘੰਟੇ ਦਿੰਦੇ ਆ, ਸਾਨੂੰ ਸੋਲਾਂ ਘੰਟੇ ਦਿੱਤੇ। ਚਾਰ ਦਿਨ ਦਾ ਪ੍ਰੋਗਰਾਮ ਹੈ। ਇੱਕ ਇੱਕ ਪ੍ਰੋਗਰਾਮ ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਗਿਆ ਹੈ ਵੀ ਜਿਹੜਾ ਬੰਦਾ ਆਵੇ, ਉਹਨੂੰ ਸਿਰਫ ਲੈਕਚਰ ਨਾ ਸੁਣ ਕੇ ਜਾਵੇ, ਇੰਟਰੈਕਟ ਕਰੇ। ਜਿਵੇਂ ਤੁਸੀਂ ਹੁਣ ਸਾਨੂੰ ਸਵਾਲ ਪੁੱਛੋਗੇ, ਅਸੀਂ ਜਵਾਬ ਦੇਵਾਂਗੇ, ਇਵੇਂ ਉੱਥੇ ਹੋਏਗਾ। ਜਿਹਦੀ ਕੋਈ ਵੀ ਡਾਊਟ ਹੈ, ਉਹ ਡਾਕਟਰ, ਸੀਨੀਅਰ ਡਾਕਟਰ ਕਲੀਅਰ ਕਰੇਗਾ। ਕਿਸੇ ਵੇਲੇ ਉੱਥੇ ਟਾਈਮ ਘੱਟ ਹੋਵੇ ਤੇ ਬਾਅਦ ਚ ਵੀ ਉਹਨਾਂ ਨਾਲ ਤੁਸੀਂ ਵਨ is to one discussion ਕਰ ਸਕਦੇ ਹੋ। We have made this provision.
Sir, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ it was very difficult to you know organize this type of function in Amritsar, ਤੇ ਇਹਦੇ ਵਾਸਤੇ ਕੀ ਐਫਰਟਸ ਸਰ ਸਪੈਸ਼ਲ ਕਰਨੇ ਪਏ, ਜਿਹਦੇ ਕਰਕੇ ਕਿ ਐਡਾ ਵੱਡਾ ਕਾਨਫਰੰਸ ਜਿਹੜਾ ਅੱਜ ਅੰਮ੍ਰਿਤਸਰ 'ਚ ਹੋਇਆ?
ਸਰ, ਇਸ ਕਾਨਫਰੰਸ ਨੂੰ ਲਾਸਟ ਟਾਈਮ ਇਹ ਬੰਬੇ ਹੋਈ ਸੀ ਜੀ, ਉਦੋਂ ਸਾਡੇ ਨਾਲ ਕਈ ਹੋਰ ਅਮ, ਅ, ਮਤਲਬ ਜਗ੍ਹਾ ਤੋਂ ਬਿਡਿੰਗ ਆਈ ਸੀ। ਸੋ we have to ਸਾਨੂੰ ਸਾਰਾ ਕਰਨਾ ਪਿਆ, ਮਤਲਬ ਸਰ ਦੀ, ਕਿਉਂਕਿ ਸਰ ਇੱਕ ਇੰਟਰਨੈਸ਼ਨਲ ਅਥਾਰਟੀ ਨੇ, ਸਰ ਦਾ ਰੋਲ, ਸਰ ਦੀ ਉੱਥੇ ਮੈਂ ਨਾਲ ਪ੍ਰੈਜੈਂਟੇਸ਼ਨ ਦਿੱਤੀ। ਫਿਰ ਅਸੀਂ ਅੰਮ੍ਰਿਤਸਰ ਦੀ ਕਨੈਕਟੀਵਿਟੀ ਬਾਰੇ ਦੱਸਿਆ ਲੋਕਾਂ ਨੂੰ। ਇਹ ਸੀ ਵੀ ਜਹਾਜ਼ ਇੱਥੇ ਮਤਲਬ ਹਰ ਸਟੇਟ ਤੋਂ ਆਏਗਾ। ਵੀ ਟੋਲਡ them international ਸਾਡੇ ਕੋਲ ਕਨੈਕਟੀਵਿਟੀ ਹੈਗੀ ਆ, we have Golden Temple, we have Wagah border, ਮਤਲਬ ਕਈ ਅਸੀਂ ਪੁਆਇੰਟਸ ਹਰ ਲੈਵਲ ਤੇ ਰੱਖੇ ਵੀ ਕਲਚਰਲ ਵੀ ਹੈਗਾ ਤੇ we have the best of the faculty. P G I ਤੋਂ ਜਿਹੜੇ ਸੀਨੀਅਰ ਮੋਸਟ ਡਾਕਟਰ ਨੇ, ਡਾਕਟਰ ਆਸ਼ੂ ਰਸਤੋਗੀ ਤੇ ਡਾਕਟਰ ਗਾਬਾ, ਉਹਨਾਂ ਨੇ ਇਹ ਪ੍ਰੋਗਰਾਮ ਡਿਜ਼ਾਈਨ ਕੀਤਾ ਸਾਇੰਟੀਫਿਕ, ਤਾਂ ਕਿ ਜਿਹੜਾ ਬੰਦਾ ਪੜ੍ਹਨ ਆਇਆ, ਉਹਨੂੰ ਕੋਈ ਵੀ ਚੀਜ਼ ਡਾਇਬਟਿਕ ਫੁੱਟ ਦੇ ਨਾਲ ਜਾਂ ਡਾਇਬਟੀਜ਼ ਨਾਲ ਰਿਲੇਟਡ ਇਹ ਨਾ ਹੋਵੇ ਵੀ ਉਹ ਕਦੇ ਵੀ ਯਾਰ ਇਹ ਟੌਪਿਕ ਨਹੀਂ ਕਵਰ ਹੋਇਆ। ਠੀਕ ਹੈ। ਬਾਕੀ ਜਿਹੜਾ ਕਲਚਰਲ ਇਵੈਂਟਸ ਆ, ਉਹ ਉਹ ਵੀ ਬਹੁਤ ਵੱਡੀ ਅਟਰੈਕਸ਼ਨ ਹੈ। ਗੋਲਡਨ ਟੈਂਪਲ ਆਪਣੇ ਉਹਦੇ ਕਰਕੇ ਹਰ ਬੰਦਾ ਚਾਹੁੰਦਾ ਹੈ, ਭਾਵੇਂ ਇੰਡੀਅਨ ਹੈ ਭਾਵੇਂ ਅਬਰੋਡ ਹੈ, ਵੀ ਮੈਂ ਇੱਕ ਵਾਰੀ ਹਰਮੰਦਰ ਸਾਹਿਬ ਦੇ ਦਰਸ਼ਨ ਜ਼ਰੂਰ ਕਰਾਂ। So we we that was a very big thing ਜਿਹਦੇ ਕਰਕੇ ਸਾਨੂੰ ਇਹ ਕਾਨਫਰੰਸ
ਤੁਹਾਡੇ ਕੋਲ ਕੋਈ ਪੇਸ਼ੈਂਟਸ ਇਨ ਸਟਾਕ ਹੋਣਗੇ ਜੀ, ਜਿਹੜੇ ਜਿਸ ਤਰ੍ਹਾਂ ਮਤਲਬ ਆਉਂਦੇ ਨੇ, ਕੋਈ ਐਕਸਪਰਟ ਐਡੇ ਵੱਡੇ ਵੱਡੇ ਆ ਰਹੇ ਨੇ, ਉਹਨਾਂ ਦੇ ਸਾਹਮਣੇ ਪ੍ਰੈਜ਼ੈਂਟ ਕੀਤਾ ਜਾਏ ਜਾਂ ਉਹਨਾਂ ਨਾਲ ਕੰਸਲਟੇਸ਼ਨ ਕਰਵਾਈ ਜਾਏ, ਇਸ ਤਰ੍ਹਾਂ ਦਾ ਵੀ ਹੈਗਾ?
ਨਹੀਂ, ਉੱਦਾਂ ਦੇ ਅਸੀਂ ਰੱਖਿਆ ਹੋਇਆ ਪ੍ਰੋਵੀਜ਼ਨ ਉਹਦੇ 'ਚ ਵੀ ਜਿਹੜੇ ਡਿਫਿਕਲਟ ਕੇਸਿਸ ਹੋਣਗੇ ਨਾ, ਉਹ ਉੱਥੇ ਪ੍ਰੋਜੈਕਟ ਕੀਤੇ ਜਾਣਗੇ, ਉਹਨਾਂ ਬਾਰੇ ਪੁੱਛਿਆ ਜਾਏਗਾ। ਮਤਲਬ ਜਿਹੜਾ ਨਾ ਉਹਦੇ 'ਚ ਅਸੀਂ ਪੇਸ਼ੈਂਟਸ ਤਾਂ ਨਹੀਂ ਲੈ ਕੇ ਜਾ- ਅ, ਜਾ ਸਕਦੇ ਉੱਥੇ, ਲੇਕਿਨ ਉਹ ਪੇਸ਼ੈਂਟਸ ਨੂੰ ਪ੍ਰੋਜੈਕਟ ਕਰਕੇ ਵੀ ਇਹ ਪ੍ਰੋਬਲਮ ਹੈਗੀ ਹੈ ਇਸ ਪੇਸ਼ੈਂਟ ਦੀ, ਵੀ ਇਹਨੂੰ ਡਿਫਰੈਂਟ ਐਕਸਪਰਟਸ ਨੂੰ ਪੁੱਛਾਂਗੇ ਵੀ ਤੁਹਾਡਾ ਕੀ ਓਪੀਨੀਅਨ ਹੈ, ਵੀ ਇਹਨੂੰ ਕਿੱਦਾਂ ਡੀਲ ਕਰਨਾ ਚਾਹੀਦਾ। ਸੋ ਉਹਦੇ ਤੇ ਫਿਰ ਡਿਸਕਸ਼ਨ ਹੁੰਦੀ ਹੈ ਵੀ you know.
Doctor ਸਾਹਿਬ, ਜਿਹੜੀ ਫੁੱਟ ਡਾਇਬਟਿਕ ਹੈ, ਇਹਦੀ ਜਿਹੜੀ ਰੇਸ਼ੋ ਹੈ, ਕਿੰਨੀ ਹੈ ਪੰਜਾਬ ਦੇ ਵਿੱਚ ਖਾਸ ਕਰਕੇ?
ਸਰ, ਜੋ ਅੱਜ ਕੱਲ੍ਹ ਨਵੀਂ ਸਟੱਡੀਜ਼ ਹੈ ਨਾ, ਉਹਦੇ 'ਚ ਤੁਸੀਂ ਇਹ ਕਹੋ ਵੀ ਹਰ ਚੌਥਾ ਪੰਜਵਾਂ ਬੰਦਾ ਡਾਇਬਟੀਜ਼ ਨਾਲ ਮਰੀਜ਼ ਹੈ ਡਾਇਬਟੀਜ਼। ਜੇ ਆਪਾਂ ਵੀ ਬੈਠੇ ਆ, ਮੈਨੂੰ ਲੱਗਦਾ ਆਪਾਂ ਹਰ ਚੌਥਾ ਬੰਦਾ ਡਾਇਬਟੀਜ਼ ਹੋਊਗਾ ਜਾਂ ਪ੍ਰੀ ਡਾਇਬਟਿਕ ਹੋਊਗਾ, ਉਹਨੂੰ ਪਤਾ ਨਹੀਂ ਪਰ ਹੋਏਗਾ। ਇੱਕ ਬੰਦਾ ਜੇ ਡਾਇਬਟੀਜ਼ ਹੋ ਜਾਂਦੀ ਆ ਤੇ ਉਹਨੂੰ ਪੰਦਰਾਂ ਤੋਂ ਵੀਹ ਪਰਸੈਂਟ ਚਾਂਸ ਹੁੰਦੇ ਵੀ ਉਹਦੀ ਲਾਈਫ 'ਚ ਉਹਨੂੰ ਡਾਇਬਟਿਕ ਫੁੱਟ ਹੋ ਸਕਦਾ ਹੈ। ਵਧੀਆ ਗੱਲ ਇਹ ਆ ਵੀ ਜੇ ਉਹਨੂੰ ਆਪਾਂ ਅਵੇਅਰ ਕਰ ਦਿੰਦੇ ਪੈਰਾਂ ਦੀ ਸੰਭਾਲ ਬਾਰੇ, ਅੱਸੀ ਪਰਸੈਂਟ ਇਹ ਆ ਵੀ ਉਹਨੂੰ ਜਾਂ ਤੇ ਜ਼ਖਮ ਹੋਊਗਾ ਹੀ ਨਹੀਂ, ਜੇ ਹੋਊਗਾ ਵੀ ਤੇ ਅਰਲੀ ਹੋਊਗਾ, ਕੱਟਣ ਦੀ ਨੌਬਤ ਨਹੀਂ ਹੋਊਗੀ। ਸੋ ਸਾਡਾ ਜਿਹੜਾ ਇੱਥੇ ਮੇਨ ਮਕਸਦ ਇਹ ਆ ਵੀ ਅਸੀਂ ਪ੍ਰੀਵੈਂਸ਼ਨ ਤੋਂ ਸ਼ੁਰੂ ਹੋਣਾ, ਵੀ ਪੈਰਾਂ ਦੀ ਸੰਭਾਲ ਕਿਵੇਂ ਕਰਨੀ ਹੈ। ਪੈਰਾਂ ਦੀ ਸੰਭਾਲ ਕਰਾਂਗੇ, ਜ਼ਖਮ ਨਹੀਂ ਹੋਣਗੇ। ਮੰਨ ਲਓ ਫਿਰ ਵੀ ਕੋਈ ਕਾਰਨ ਹੋ ਗਿਆ, ਜ਼ਖਮ ਹੋ ਗਿਆ, ਤੇ ਉਹਨੂੰ ਠੀਕ ਕਿਵੇਂ ਕਰਨਾ, ਉਹ ਸਾਡਾ ਸੈਕਿੰਡ ਐਸਪੈਕਟ ਹੈ। ਪ੍ਰੀਵੈਂਸ਼ਨ, ਫਿਰ ਪ੍ਰੋਟੈਕਸ਼ਨ, ਜੇ ਕੋਈ ਜ਼ਖਮ ਖਰਾਬ ਹੋ ਗਿਆ, ਫਿਰ ਉਹਦੀ ਕੇਅਰ, ਤਾਂ ਕਿ ਉਹਨੂੰ ਸ਼ੂਗਰ ਕਰਕੇ ਪੈਰ, ਜਿਵੇਂ ਸਰ ਨੇ ਅੱਗੇ ਵੀ ਦੱਸਿਆ, ਸੁੰਨ ਹੋ ਜਾਂਦੇ ਨੇ, ਮਰੀਜ਼ ਨੂੰ ਦਰਦ ਨਹੀਂ ਹੋਣੀ, ਉਹਨੂੰ ਪਤਾ ਨਹੀਂ ਲੱਗਦਾ ਕਈ ਵਾਰ ਵੀ ਮੇਰੇ ਪੈਰ ਤੇ ਜ਼ਖਮ ਹੋਇਆ, ਉਹ ਇਗਨੋਰ ਕਰ ਦਿੰਦਾ ਵੀ ਥੋੜ੍ਹਾ। ਉਹ ਉਦੋਂ ਹੀ ਆਉਂਦਾ ਜਦੋਂ ਪੈਰ 'ਚ ਪੂਰੀ ਲਾਲੀ ਆ ਜਾਂਦੀ, ਪਸ ਆ ਜਾਂਦੀ, ਜਾਂ ਕੋਈ ਰਿਸ਼ਤੇਦਾਰ ਕਹਿੰਦਾ ਵੀ ਤੇਰੇ ਪੈਰ 'ਚ ਬੋ ਆ ਰਹੀ ਹੈ, ਠੀਕ ਹੈ ਨਾ? That is late stage.
Actually ਜਿਹੜੀ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਹੈ ਨਾ ਜੀ ਸ਼ੂਗਰ ਦੇ ਮਰੀਜ਼ਾਂ ਦੀ ਪੈਰਾਂ ਦੀ, ਉਹ ਸਾਰੀ ਇਸੇ ਤੋਂ ਹੀ ਪੈਦਾ ਹੁੰਦੀ ਹੈ ਵੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਸੈਂਸੇਸ਼ਨਸ ਹੈਗੀਆਂ ਨਾ ਪੈਰ ਦੀਆਂ, ਉਹ ਖਤਮ ਹੋ ਜਾਂਦੀਆਂ, ਜਿਹੜੀਆਂ ਨਰਵਜ਼ ਹੈ ਉਹ ਡੈਮੇਜ ਹੋ ਜਾਂਦੀਆਂ ਸ਼ੂਗਰ ਕਰਕੇ।
ਕਿੰਨੇ ਪਰਸੈਂਟ ਲੋਕ ਹੈਗੇ ਨੇ ਜੀ ਪੰਜਾਬ ਦੇ ਵਿੱਚ ਇਸ ਚੀਜ਼ ਦਾ ਜਿਹੜੇ?
ਸੋ ਉਹਨਾਂ ਦੇ ਜ਼ਖਮ ਹੋ ਵੀ ਜਾਏ, ਉਹਨਾਂ ਦੇ ਜੇ ਮੰਨ ਲਓ ਜੁੱਤੇ ਦੇ ਵਿੱਚ ਕੋਈ ਕਿੱਲ ਵੀ ਚੁੱਭ ਰਿਹਾ ਨਾ, ਤੇ ਉਹਨੂੰ ਪਤਾ ਹੀ ਨਹੀਂ ਲੱਗਣਾ। ਸੋ ਉਹਨੂੰ ਉਦੋਂ ਪਤਾ ਲੱਗਣਾ ਹੈ ਜਦੋਂ ਕੰਮ ਬਹੁਤ ਖਰਾਬ ਹੋ ਜਾਂਦਾ ਹੈ। ਸੋ ਉਹਦਾ ਤਰੀਕਾ ਇਹ ਹੁੰਦਾ ਵੀ ਉਹਨਾਂ 'ਚ ਅਵੇਅਰਨੈਸ ਕ੍ਰੀਏਟ ਕਰੋ ਵੀ ਸ਼ੂਗਰ ਦਾ ਜਿਹੜਾ ਵੀ ਮਰੀਜ਼ ਹੈ ਨਾ, ਉਹ ਸਵੇਰੇ ਉੱਠ ਕੇ ਪਹਿਲੇ ਰੋਜ਼ ਦੇਖੇ ਆਪਣੇ ਪੈਰਾਂ ਨੂੰ ਵੀ ਮੇਰੇ ਪੈਰਾਂ 'ਤੇ ਕੋਈ ਜ਼ਖਮ ਤਾਂ ਨਹੀਂ ਹੈ। ਆਪਣਾ ਜੁੱਤਾ ਵੀ ਪਾਉਣ ਤੋਂ ਪਹਿਲੇ ਉੱਥੇ ਅੰਦਰ ਹੱਥ ਪਾ ਕੇ ਦੇਖੇ ਵੀ ਕੁਛ ਉਹਦੇ 'ਚ ਉਹ ਪ੍ਰੋਬਲਮ ਤਾਂ ਨਹੀਂ ਹੈ। ਸੋ ਇਹ ਚੀਜ਼ ਦੀ ਅਵੇਅਰਨੈਸ ਪਬਲਿਕ 'ਚ ਵੀ ਕ੍ਰੀਏਟ ਕਰਨੀ, ਉਹ ਵੀ ਇੱਕ ਬੜਾ ਇੰਪੋਰਟੈਂਟ ਆਸਪੈਕਟ ਹੈ। ਔਰ ਉਹਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਇੱਕ ਵਾਕਾਥੌਨ ਵੀ ਰੱਖੀ ਹੈ ਇਕੱਤੀ ਤਰੀਕ ਨੂੰ, ਫਰਾਈਡੇ ਨੂੰ ਮਾਰਨਿੰਗ ਦੇ ਵਿੱਚ ਇਨ ਰੋਜ਼ ਗਾਰਡਨ, ਰਣਜੀਤ ਐਵਨਿਊ ਉੱਥੇ। That is basically meant to create public awareness. So we are going to have that at six thirty uh, on that day in the morning, uh, ਜਿੱਥੇ ਅਸੀਂ ਅ, ਆਪਣਾ ਡਾਕਟਰ ਅਜੇ ਗੁਪਤਾ ਜਿਹੜੇ ਆਪਣੇ ਐਮਐਲਏ ਹੈ, ਉਹਨਾਂ ਨੂੰ ਵੀ ਬੁਲਾਇਆ। ਸੋ ਉੱਥੇ we are going to have that so that uh, you know we will be giving pamphlets uh, to the uh, people uh, you know we how to take care of their feet, particularly those who are diabetics. So public awareness ਇੱਕ ਇਹਦਾ ਬੜਾ ਇੰਪੋਰਟੈਂਟ ਆਸਪੈਕਟ ਹੈ। ਤੇ ਦੂਸਰਾ ਆਫ ਕੋਰਸ, ਜਿਸ ਤਰ੍ਹਾਂ ਕਿ ਡਾਕਟਰ ਸਾਹਿਬ ਨੇ ਦੱਸਿਆ, ਉਹ ਅਕੈਡਮਿਕ ਆਸਪੈਕਟ ਹੈ। ਉਹਦੇ 'ਚ ਵੀ ਦੇਖੋ, ਜਿਹੜਾ ਅਸੀਂ ਅਕੈਡਮਿਕਲੀ ਜਿਹੜਾ ਪ੍ਰੋਗਰਾਮ ਡਿਜ਼ਾਈਨ ਕੀਤਾ ਹੈ, ਉਹਦੇ 'ਚ ਵੀ ਅਸੀਂ ਸਾਰੇ ਐਕਸਪਰਟਸ ਇਨਵੋਲਵ ਕੀਤੇ ਹੈ। ਅਸੀਂ ਪੀਜੀਆਈ ਦੇ ਜਿਹੜੇ ਐਂਡੋਕਰਾਈਨੋਲੋਜੀ ਦੇ ਹੈੱਡ ਹੈ, ਡਾਕਟਰ ਆਸ਼ੂ ਰਸਤੋਗੀ ਹੈ, ਉਹਨਾਂ ਨੂੰ ਇਨਵੋਲਵ ਕੀਤਾ ਹੈ। ਪਲਾਸਟਿਕ ਸਰਜਰੀ ਦੇ ਪ੍ਰੋਫੈਸਰ ਸੁਨੀਲ ਗਾਬਾ ਹੈ, ਉਹਨਾਂ ਨੂੰ ਇਨਵੋਲਵ ਕੀਤਾ ਹੈ। Then we have involved people from Chennai also. He is uh, one of our uh, uh, co-chairman of the scientific committee. So we have made uh, the best of the program. Actually, ਉਹ program ਜਦੋਂ ਅਸੀਂ ਫਾਈਨਲ ਕਰਕੇ ਸਾਰਿਆਂ ਨੂੰ ਭੇਜਿਆ ਹੈ, so we are getting very good uh, response. You know, people are very happy that uh, uh, such a program is there. And then uh, experts ਬਾਰੇ ਡਾਕਟਰ ਸਾਹਿਬ ਨੇ ਦੱਸਿਆ ਵੀ ਜਿਹੜੇ ਮੰਨ ਲਓ ਯੂ ਐਸ ਏ ਤੋਂ, ਯੂ ਕੇ ਤੋਂ, ਇਟਲੀ ਤੋਂ, ਯੂਰਪ ਤੋਂ, ਡਿਫਰੈਂਟ ਜਗ੍ਹਾ ਤੋਂ ਜਿਹੜੇ ਬੰਦੇ ਇਸੇ ਫੀਲਡ 'ਚ ਕੰਮ ਕਰ ਰਹੇ ਆ and they have done lot of research also. So ਦੇਖੋ, ਇਸ ਤਰ੍ਹਾਂ ਹੁੰਦਾ ਹੈ, ਜਿਹੜੀ ਰਿਸਰਚ ਕੀਤੀ ਜਾਂਦੀ ਹੈ ਨਾ, ਉਹ ਜਨਰਲੀ ਬਹੁਤ ਘੱਟ ਇੰਸਟੀਟਿਊਸ਼ਨਸ ਦੇ ਵਿੱਚ ਕੀਤੀ ਜਾਂਦੀ ਹੈ, ਲੇਕਿਨ ਉਹ ਰਿਸਰਚ ਦੇ ਜਿਹੜੇ ਰਿਜ਼ਲਟਸ ਹੈ, ਉਹ ਆਮ ਡਾਕਟਰਸ ਤੱਕ ਪਹੁੰਚਾਣੇ ਤਾਂ ਕਿ ਉਹਨੂੰ ਉਹ ਇੰਪਲੀਮੈਂਟ ਕਰ ਸਕਣ ਤੇ ਉਹਦਾ ਫਾਇਦਾ ਉਠਾ ਸਕਣ, ਉਹ that is what you know we are trying to do, ਕਿ particularly though doctors are coming from all over the country, ਪਰ ਸਾਡਾ ਸਟ੍ਰੈਸ ਇਹ ਸੀਗਾ ਕਿ ਸਾਡੇ ਰੀਜਨ ਦੇ ਡਾਕਟਰਸ ਜਿਹੜੇ ਆ ਨਾ, ਉਹ ਮੈਕਸਿਮਮ ਪਾਰਟਿਸਿਪੇਟ ਕਰਨ, ਕਿਉਂਕਿ ਸਾਡੀ ਫੀਲਿੰਗ ਇਹ ਹੈਗੀ ਹੈ ਵੀ as compared to the south and west ਦੀ ਸਾਡੇ ਜਿਹੜੇ ਡਾਕਟਰਸ ਹੈ, ਉਹਨਾਂ 'ਚ ਇਹਦੀ ਥੋੜੀ ਜੀ ਅਵੇਅਰਨੈਸ ਘੱਟ ਹੈ। So we wanted to increase that. So participation is going to be there from all over the country in addition to the international, but then our stress has been ਕਿ ਅਸੀਂ ਆਪਣੇ ਰੀਜਨ ਦੇ ਜਿਹੜੇ ਡਾਕਟਰਸ ਹੈ, ਪਾਰਟਿਕੂਲਰਲੀ ਜਿਹੜੇ ਸਾਡੇ ਜੂਨੀਅਰ ਕੁਲੀਗਸ ਹੈ, ਉਹਨਾਂ ਨੂੰ ਇਹਦੇ ਬਾਰੇ ਸੈਂਸਿਟਾਈਜ਼ ਕੀਤਾ ਜਾ ਸਕੇ ਤਾਂ ਕਿ ਉਹ ਇਸ ਬਿਮਾਰੀ ਨਾਲ ਲੜਨ ਵਾਸਤੇ you know they are better prepared.
Sir, ਕਿੰਨੇ ਡਾਕਟਰ ਟੋਟਲ ਵਿੱਚ ਪਾਰਟਿਸਿਪੇਟ, ਮਤਲਬ ਐਸਟੀਮੇਟਡ ਕਰ ਰਹੇ ਨੇ? ਚਾਰ ਦਿਨ ਉਹਨਾਂ ਦਾ ਰਹਿਣ ਦਾ ਉਹ
Total registration, ਹਾਂ, ਛੇ ਸੌ ਪੰਜਾਹ ਕ੍ਰਾਸ ਕਰ ਗਈ ਹੈ ਸਾਡੀ ਰਜਿਸਟ੍ਰੇਸ਼ਨ। ਸੋ ਐਂਡ ਦੀ ਰਹਿਣ ਦਾ ਤਾਂ ਇਸ ਤਰ੍ਹਾਂ ਹੈ, ਰੈਡੀਸਨ ਬਲੂ ਚ ਰਹਿ ਰਹੇ ਹੈ, ਪਾਰਕ ਪਾਰਕ ਜਿਹੜਾ ਪਾਰਕ ਇਨ ਹੈ, ਉੱਥੇ ਰਹਿ ਰਹੇ ਹੈ, ਹੌਲੀਡੇ ਚ ਰਹਿ ਰਹੇ ਹੈ।
ਤੇ ਜਿਹੜਾ ਸਰ ਇਹ ਕਿਉਂਕਿ ਸ਼ੂਗਰ ਦੇ ਨਾਲ ਜਾਂ ਡਾਇਬਟੀਜ਼ ਦੇ ਨਾਲ ਬਹੁਤ ਸਾਰੇ ਬਾਡੀ ਜਿਹੜੇ ਆਰਗਨਸ ਨੇ, ਉਹ ਇਫੈਕਟਡ ਹੁੰਦੇ ਨੇ, ਪਰ ਇਹ ਇਹ ਜਿਹੜੀ ਕਾਨਫਰੰਸ ਹੈ, ਸਿਰਫ ਫੁੱਟ ਨੂੰ ਲੈ ਕੇ,
ਸਿਰਫ ਫੁੱਟ ਨੂੰ।
ਸਿਰਫ ਫੁੱਟ।
ਕਿਉਂਕਿ this is the first part
ਹਾਂ,
ਹਾਂਜੀ ਹਾਂਜੀ।
ever the patient will
ਬਿਲਕੁਲ, ਕਿਉਂਕਿ ਫੁੱਟ ਤੇ ਭਾਰ ਪੈਣਾ ਹੈ ਜੀ।
ਹਾਂਜੀ।
ਠੀਕ ਹੈ ਜੀ, ਉਹ ਸੁੰਨ ਹੋਇਆ ਤੇ ਪੇਸ਼ੈਂਟ ਨੂੰ ਪਤਾ ਨਹੀਂ ਲੱਗਣਾ। ਮੇਨ ਹੈਗਾ ਹੈ ਵੀ ਇਹ ਜਿਹੜੇ ਪੈਰ ਤੇ ਕਰੈਕ ਹੈ ਨਾ, ਉਹ ਹੀ ਲੀਡਿੰਗ ਫੈਕਟਰ ਹੈ। ਜੋ ਆਪਾਂ ਅੱਜ ਕਿਸੇ ਨੂੰ ਕਹਿੰਦਾ ਕਹਿੰਦਾ ਥੋੜੀ ਜਿਹੀ ਭੌਰੀ ਹੋਈ ਹੈ ਜੀ, ਇਹ ਹੀ ਪੁਆਇੰਟਸ ਨੇ ਜਿੱਥੇ ਆਪਾਂ ਰੋਕਣਾ ਹੈ। ਸਿਰਫ ਆਪਾਂ ਅਵੇਅਰ ਹੀ ਇਹ ਕਰਨਾ ਹੈ। ਅਸੀਂ ਤੇ ਇਹ ਕਹਿੰਦੇ ਵੀ ਤੁਸੀਂ ਮੂੰਹ ਭਾਵੇਂ ਨਾ ਧੋਵੋ, ਪੈਰ ਜ਼ਰੂਰ ਸਾਫ਼ ਕਰੋ, ਪੈਰ ਵੇਖੋ। ਵੀ ਮੇਕ it point ਕਿ ਜਿਹਨੂੰ ਬੰਦੇ ਨੂੰ ਪੰਦਰਾਂ ਦਸ ਤੋਂ ਪੰਦਰਾਂ ਸਾਲ ਹੋ ਗਏ ਸ਼ੂਗਰ ਨੂੰ, ਉਹਨਾਂ ਦੀ ਵਾਈਫ ਨੂੰ ਜਾਂ ਹਸਬੈਂਡ ਨੂੰ ਅਸੀਂ ਸੈਂਸਿਟਾਈਜ਼ ਕਰਦੇ ਹਾਂ ਵੀ ਤੁਹਾਡਾ ਫਰਜ਼ ਆ ਵੀ ਆਪਣੇ ਪਾਰਟਨਰ ਦੇ ਪੈਰ ਜ਼ਰੂਰ ਚੈੱਕ ਕਰੋ, ਠੀਕ ਹੈ ਨਾ? ਕਿਉਂਕਿ ਪੇਨ ਨਹੀਂ ਹੋਏਗੀ। ਪੇਨ ਇੱਕ ਐਵੇਂ ਦਾ ਰੱਬ ਨੇ ਸਿਸਟਮ ਬਣਾਇਆ, ਜਦੋਂ ਪੇਨ ਹੁੰਦੀ ਆ ਆਪਾਂ ਅਲਾਰਮ ਹੈ, ਜਦੋਂ ਪੇਨ ਨਹੀਂ ਹੋਊਗੀ ਨਾ, ਇਗਨੋਰ ਹੋ ਜਾਂਦਾ। ਐਂਡ ਅੱਜ ਕੱਲ ਲਾਈਫ ਸਟਾਈਲ ਐਵੇਂ ਦਾ ਲੋਕਾਂ ਦਾ ਹੋਇਆ, ਖਾਣ ਪਾਨ ਖਰਾਬ ਆ, ਠੀਕ ਹੈ। So these are added factors. ਉੱਥੇ ਅਸੀਂ ਨਿਊਟ੍ਰੀਸ਼ਨ ਤੋਂ ਲੈ ਕੇ, ਅਵੇਅਰਨੈਸ ਤੋਂ ਲੈ ਕੇ, ਪ੍ਰੀਵੈਂਸ਼ਨ ਤੋਂ ਲੈ ਕੇ, ਇਲਾਜ ਤੋਂ ਲੈ ਕੇ, ਉਹਨੂੰ ਬਾਅਦ 'ਚ ਮੰਨ ਲਓ ਕੁਝ ਅਲਸਰ ਠੀਕ ਵੀ ਹੋ ਗਿਆ ਤੇ ਦੁਬਾਰਾ ਕਿਉਂ ਨਾ ਹੋ- ਨਾ ਹੋਵੇ, ਉਹਦੇ ਬਾਰੇ ਵੀ ਸਾਰੀ ਡਿਸਕਸ਼ਨਸ ਨੇ। ਮਤਲਬ ਇਵੇਂ ਸਾਡੀ ਸਟੱਡੀ ਚੱਲਣੀ। ਜਿਵੇਂ ਸਰ ਨੇ ਅੱਗੇ ਦੱਸਿਆ, ਉੱਥੇ ਪੈਨਲ ਬੈਠਾ ਹੋਏਗਾ, ਪੈਨਲ 'ਚ ਹਰ ਡ- ਮਹਿਕਮੇ ਦਾ ਡਾਕਟਰ ਹੋਏਗਾ। ਤੁਸੀਂ ਕਿਸੇ ਨੂੰ ਸਵਾਲ ਪੁੱਛ ਸਕਦੇ, ਤੁਹਾਡਾ ਮੰਨ ਲਓ ਇੱਕ ਮਰੀਜ਼ ਹੈ, ਤੁਸੀਂ ਪੁੱਛੋਗੇ, ਉਹ ਆਪਣਾ ਓਪੀਨੀਅਨ ਦੇਣਗੇ, ਉਹ ਦੂਸਰੇ ਆਪਣਾ ਦੇਣਗੇ, ਸਰਜਨ ਆਪਣਾ ਦੇਣ ਓਪੀਨੀਅਨ ਦੇਗਾ, ਤਾਂ ਕਿ ਇੱਕ ਜਿਹੜਾ ਆਇਆ ਡਾਕਟਰ ਉਹਨੂੰ ਇਹ ਪਤਾ ਲੱਗੇ ਵੀ ਯਾਰ ਜੇ ਸ਼ੁਰੂ ਤੋਂ ਕਿਵੇਂ ਇਲਾਜ ਹੋਣਾ। It is a multi disciplinary. ਉਹ ਕੋਈ ਮੈਂ ਇਕੱਲੇ ਨੇ ਇਲਾਜ ਨਹੀਂ ਕਰਨਾ, ਸਾਰੇ ਰਲ ਕੇ ਇਲਾਜ ਕਰਨਾ।
ਉਹ ਅਸੀਂ ਤਾਂ ਇਹ ਸਮਝਦੇ ਹਾਂ ਨਾ ਜੀ ਇਕੱਲੀ ਪੈਰ ਦੀ ਪ੍ਰੋਬਲਮ ਹੈ, ਪਰ ਉਹਦੇ 'ਚ ਦੇਖੋ ਸ਼ੂਗਰ ਕੰਟਰੋਲ ਬਹੁਤ ਜ਼ਰੂਰੀ ਹੈ ਸਾਰਿਆਂ ਨਾਲੋਂ ਪਹਿਲੇ, ਤੇ ਉਹਦੇ 'ਚ ਮੈਡੀਸਨ ਦੇ ਡਾਕਟਰ ਜਿਹੜੇ ਹੈ, ਐਮਡੀ ਮੈਡੀਸਨ ਜਾਂ ਐਂਡੋਕਰਾਈਨੋਲੋਜਿਸਟ ਹੈ, ਉਹਨਾਂ ਦਾ ਬੜਾ ਇੰਪੋਰਟੈਂਟ ਰੋਲ ਹੈ। ਫਿਰ ਜਦੋਂ ਜ਼ਖਮ ਬਣ ਗਿਆ, ਉਹਨੂੰ ਹੀਲ ਕਰਨ 'ਚ ਸਰਜਨ ਦਾ ਬੜਾ ਰੋਲ ਹੈ। ਫਿਰ ਕਈ ਕੇਸਿਸ 'ਚ ਹੱਡੀਆਂ ਇਨਵੋਲਵ ਹੋ ਜਾਂਦੀ ਹੈ, ਸ਼ਾਰਕੋ ਫੁੱਟ ਅਸੀਂ ਕਹਿੰਦੇ ਹਾਂ, ਉਹਦੇ 'ਚ ਹੱਡੀ ਵਾਲੇ ਡਾਕਟਰਸ ਦਾ ਜਿਹੜਾ ਬੜਾ ਇੰਪੋਰਟੈਂਟ ਰੋਲ ਹੈ। ਅੱਛਾ, ਫਿਰ ਜਦੋਂ ਤੁਸੀਂ ਜ਼ਖਮ ਮੰਨ ਲਓ ਅਹ, ਠੀਕ ਕਰਤਾ, ਤੇ ਉਹਦੇ 'ਚ ਡਰ ਇਹ ਹੁੰਦਾ ਹੈ ਵੀ ਇਹ ਜਦੋਂ ਇਹਨੇ ਚੱਲਣਾ ਸ਼ੁਰੂ ਕੀਤਾ ਤੇ ਉਹ ਫਿਰ ਬਣ ਜਾਣਾ ਹੈ। ਉਹਦੇ 'ਚ ਫਿਰ there is a there are other specialist, ਜਿਨ੍ਹਾਂ ਨੂੰ ਅਸੀਂ ਪੋਡੀਆਟ੍ਰਿਸਟ ਕਹਿੰਦੇ ਆ। ਉਹ ਉਹਨਾਂ ਨੂੰ ਸ਼ੂਜ਼ ਇਦਾਂ ਦੇ ਬਣਾ ਕੇ ਦਿੰਦੇ ਆ ਵੀ ਉਸ ਹਿੱਸੇ ਤੇ ਨਾ ਭਾਰ ਜਿਹੜਾ ਹੈ ਉਹ ਅ, ਨਾ ਪਵੇ, ਆਫ ਲੋਡਿੰਗ ਉਹਨੂੰ ਕਹਿੰਦੇ ਆ।
ਨਾ ਪਵੇ ਮੈਂ ਹਾਂ
ਸੋ ਉਹਦਾ ਉਹਦੇ ਲਈ ਮਸ਼ੀਨਸ ਹੈਗੀਆਂ ਜਿਹਦੇ 'ਚ ਟੈਸਟ ਕਰਦੇ ਆ, ਦੇਖਦੇ ਆ ਵੀ ਕਿਹੜੇ ਹਿੱਸੇ ਦੇ ਵਿੱਚ ਅ, ਜਿਹੜੀ ਪ੍ਰੋਬਲਮ ਹੈ, ਤੇ ਉੱਥੇ ਅ, ਉਹਦਾ ਸ਼ੂ ਜਾਂ ਉਹਦਾ ਪਤਾਵਾ ਇਦਾਂ ਦਾ ਬਣਾਇਆ ਜਾਏ ਵੀ ਉੱਥੇ ਵਜਨ ਨਾ ਆਏ। ਸੋ ਮਤਲਬ ਇੱਕ ਦੇਖੋ ਸਾਨੂੰ ਦੇਖਣ ਨੂੰ ਲੱਗਦਾ ਵੀ ਇੱਕ ਪੈਰ ਹੈ ਵੀ ਉਹਦੇ ਲਈ, ਪਰ ਜਿਹੜੇ ਇਨਵੋਲਵ ਹੁੰਦੇ ਆ ਡਾਕਟਰਸ ਉਹ ਕਿੰਨੇ ਸਾਰੇ ਹੁੰਦੇ ਆ। ਜੇ
ਪਰ ਡਾਕਟਰ ਸਾਹਿਬ, ਇਹੀ ਸਵਾਲ ਤੇ ਫਿਰ ਇਹੀ ਪੈਦਾ ਹੁੰਦਾ ਕਿ ਰਿਵਰਸ ਤੇ ਹੋਈ ਨਹੀਂ ਸ਼ੂਗਰ। ਇੱਕ ਪੇਸ਼ੈਂਟ ਨੂੰ ਤੁਸੀਂ ਪਲਾਸਟਿਕ ਸਰਜਰੀ ਕਰਕੇ, ਅਹ, ਮਤਲਬ ਸਰਜਰੀਜ਼ ਕਰਕੇ, ਸਾਰਾ ਕੁਝ ਕਰਕੇ ਉਹਨੂੰ ਕਰਤਾ, ਠੀਕ ਕਰਤਾ, but sugar is still there.
ਹਾਂਜੀ ਹਾਂਜੀ
ਫਿਰ ਉਹ ਦੁਬਾਰਾ ਹੋਣ ਦੇ ਚਾਂਸ ਵੀ ਹੋ ਸਕਦੇ ਨੇ, ਫਿਰ ਉਹ ਵਰਸਟ ਵੀ ਹੋ ਸਕਦੀ ਪੇਸ਼ੈਂਟ ਮੇਰਾ ਖਿਆਲ ਚ।
ਤੇ ਉਹ ਫਿਰ ਸ਼ੂਗਰ ਕੰਟਰੋਲ ਰੱਖਣੀ ਸਾਰਿਆਂ ਨਾਲੋਂ, ਦੇਖੋ ਜਿਹੜੀ ਮੇਨ ਚੀਜ਼ ਹੈ ਨਾ, ਉਹ ਸ਼ੂਗਰ ਕੰਟਰੋਲ ਹੈ। ਜਿਹਦੀ ਸ਼ੂਗਰ ਕੰਟਰੋਲ ਰਹਿੰਦੀ ਹੈ, ਉਹਦੇ ਚ ਕੰਪਲਿਕੇਸ਼ਨਸ ਹੋਣ ਦੇ ਚਾਂਸਸ, ਚਾਹੇ ਉਹ ਪੈਰਾਂ ਦੀ ਹੋਵੇ, ਚਾਹੇ ਉਹ ਅੱਖਾਂ ਦੀ ਹੋਵੇ, ਚਾਹੇ ਹਾਰਟ ਦੀ ਹੋਵੇ, you know as I said ਕਿ multiple systems are involved, so ਉਹ ਸਾਰੇ ਸਿਸਟਮਸ ਜਿਹੜੇ ਹੈ ਉਹਨਾਂ ਦੀ ਇਨਵੋਲਵਮੈਂਟ ਦਾ ਚਾਂਸਸ ਅਸੀਂ ਰਿਡਿਊਸ ਕਰ ਸਕਦੇ ਹਾਂ।
ਮਤਲਬ ਮੇਜਰ ਇਹ ਹੈ ਕਿ ਤੁਸੀਂ ਐਂਪੂਟੇਸ਼ਨ ਤੋਂ ਬਚਾ
ਹਾਂ ਸਾਡਾ ਮੇਨ ਮੇਨ
ਨੂੰ ਬਚਾਉਣਾ ਹੈ, ਬਿਲਕੁਲ
ਹਨਾ, ਇਹ ਇਹ ਬੜੀ ਗੱਲ।
ਮਕਸਦ ਇਹ ਆ ਵੀ ਕਿਸੇ ਦਾ ਪੈਰ ਸ਼ੂਗਰ ਨਾਲ ਕੱਟਣਾ ਨਾ ਪਵੇ।
ਐਂਪੂਟੇਸ਼ਨ ਤੋਂ ਬਚਾਉਣਾ।
ਹਾਰਟ ਤੋਂ ਲੈ ਕੇ ਜਿੰਨੇ ਵੀ ਜਿੰਨੇ ਵੀ ਫਿਜ਼ੀਸ਼ੀਅਨਸ ਜਾਂ ਸਰਜਨਸ ਦੀ ਲੋੜ ਆ, ਸਾਰੇ ਉੱਥੇ ਅਵੇਲੇਬਲ ਹੋਣਗੇ।
ਹਾਂ ਸਰ,
ਉਹਨੂੰ ਫਿਜ਼ੀਸ਼ੀਅਨ ਨੂੰ ਵੀ ਪਤਾ ਹੋਣਾ ਚਾਹੀਦਾ ਹੈ ਵੀ ਉਹ ਕਦੋਂ ਵੀ ਉਹਨੇ ਸਰਜਨ ਕੋਲ ਭੇਜਣਾ ਹੈ। ਮਤਲਬ ਇਹ ਇਹ ਨਹੀਂ ਅਸੀਂ ਚਾਹੁੰਦੇ ਕਿ ਵੀ ਉਹ ਮਰੀਜ਼ ਉੱਥੇ ਹੀ ਪੱਟੀਆਂ ਕਰਾਈ ਜਾਵੇ ਤੇ ਮੁੜ ਕੇ ਜਦੋਂ ਬਿਲਕੁਲ ਇੰਨਾ ਕੁ ਖਰਾਬ ਹੋ ਜੇ ਵੀ ਸਾਡੇ ਵਾਸਤੇ ਉਹਨੂੰ ਅਹ, ਮਤਲਬ ਕੱਟਣਾ ਹੀ ਪਵੇ, ਹੋਰ ਕੋਈ ਚਾਰਾ ਹੀ ਨਾ ਰਵੇ।
ਕਾਲਾ ਹੋ ਗਿਆ।
ਸੋ ਉਹ ਟਾਈਮਲੀ ਆਏਗਾ ਤੇ ਤਾਂ ਹੀ ਅਸੀਂ ਬਚਾ ਪਾਵਾਂਗੇ। ਸੋ ਉਹ ਟਾਈਮਲੀ ਆਏ, ਉਹਦੇ ਵਾਸਤੇ ਜਿਹੜੇ ਜਨਰਲ ਫਿਜ਼ੀਸ਼ੀਅਨਸ ਹੈ, ਜਨਰਲ ਪ੍ਰੈਕਟੀਸ਼ਨਰਸ ਹੈ, ਅਹ, ਉਹਨਾਂ ਤੱਕ ਇਹ ਨੌਲੇਜ ਪਹੁੰਚਾਉਣਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ।